ਸਾਹਿਬ ਬਣਿਆ ਇੱਥੇ, ਉਹਦੇ ਦਰਸ਼ਨ ਕਰਾਉਂਦੇ ਆ। ਜੀ ਏਕਮਕਾਰ ਸਤਨਾਮ ਕਰਤਾ ਪੁਰਖ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜੋ ਕਲ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਭਲੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਾ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ, ਚਰਨ ਛੋਹ ਪ੍ਰਾਪਤ ਧਰਤੀ। ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਾਵਾਂਗੇ। ਗੁਰਦੁਆਰੇ ਬਹੁਤ ਤਿਆਰੀਆਂ ਚੱਲ ਰਹੀਆਂ ਵਾ ਤੇ ਅਲੌਕਿਕ ਸਜਾਵਟ, ਲੱਖਾਂ ਦੀ ਤਾਦਾਦ ਸੰਗਤਾਂ ਇੱਥੇ ਪਹੁੰਚ ਰਹੀਆਂ ਦਰਸ਼ਨ ਕਰਨ। ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਅਸੀਂ ਪਹੁੰਚੇ ਹਾਂ। ਬਣੇ ਰਹੋ ਵੀਡੀਓ 'ਚ। Video like, comment, share, channel subscribe ਜ਼ਰੂਰ ਕਰਿਓ। ਚੱਲਦੇ ਸੀ ਅੰਦਰ। ਨਾਨਕ ਕੀ ਵਡਿਆਈ। ਸਗਲੇ ਜੁਗ ਅੰਤਰ, ਸਗਲੇ ਜੁਗ ਅੰਤਰ, ਨਾਨਕ ਕੀ ਵਡਿਆਈ, ਨਾਨਕ ਕੀ ਵਡਿਆਈ। ਵਾਹਿਗੁਰੂ। ਸੁਆਮੀ ਮੇਰੇ, ਸੁਆਮੀ ਮੇਰੇ, ਸਗਲ ਕਲਾ ਵਡਿਆਈ।
ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਸਗਲੇ ਜੁਗ ਅੰਤਰ। ਵਾਹਿਗੁਰੂ। ਸਗਲੇ ਜੁਗ ਅੰਤਰ ਨਾਨਕ ਕੀ ਵਡਿਆਈ, ਨਾਨਕ ਕੀ ਵਡਿਆਈ। ਵਾਹਿਗੁਰੂ ਜੀ। ਸਿਮਰ ਪ੍ਰਭ ਆਪਣਾ, ਸਿਮਰ ਪ੍ਰਭ ਆਪਣਾ। ਪ੍ਰਭ ਰਾਜ ਬੇਟਾ ਮੁਖ ਜੀ ਜਬ ਬੁਆ ਖੋਲੋ ਖਾਲਸਾ ਚੱਲੀ। ਨਾਨਕ ਸਿਮਰ ਪ੍ਰਭ ਆਪਣਾ, ਸਿਮਰ ਪ੍ਰਭ ਆਪਣਾ। ਮਨ ਤਨ
ਮੈਂ ਕਿਹਾ ਭਰਾਵਾ ਡੱਕਣ ਦੀ ਮਾਫੀ ਦੇ ਦੇਣਾ ਕਿ ਡੱਕਾ ਤੁਹਾਨੂੰ ਕਿ ਮੱਥਾ ਟੇਕਣ ਲੱਗੇ ਲੰਘਾ ਦਈਏ। ਮੈਂ ਕਿਹਾ ਸਿੰਘ ਸਾਹਿਬ ਨੂੰ।
ਵਾਹਿਗੁਰੂ ਜੀ। ਪ੍ਰਗਟੇ ਭਏ ਸੰਜੋਗਾ, ਦਾਸ ਸੁਆਮੀ ਮੇਰੇ, ਸੁਆਮੀ ਬਨ ਆਈ ਸਰਬ ਕਲਾ ਬਨ ਆਈ, ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਸਗਲੇ ਜੁਗ ਅੰਦਰ ਕੀ ਵਡਿਆਈ।
ਆ ਜਾਓ ਵਾਹਿਗੁਰੂ ਜੀ, ਆ ਜਾਓ।
ਪੜੋ ਨਿਤ ਪਾਈ ਗੁਰ ਪੂਰੈ ਤੂੰ ਰਾਖਿਆ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਲੰਗਰ ਘਰ ਤੁਹਾਨੂੰ ਮਿਲ ਜਾਏਗਾ। ਗੁਰਦੁਆਰਾ ਗੁਰੂ ਕਾ ਲੰਗਰ, ਗੁਰੂ ਕਾ ਲੰਗਰ ਛਕਦੇ ਆ, ਨਾਲੇ ਤੁਹਾਨੂੰ ਵੀ ਸਾਰਾ ਅੰਦਰ ਦਰਸ਼ਨ ਕਰਾਉਂਦੇ ਆ। ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਕੀ ਰੱਖਦਾ ਆ। ਇਹ ਹੈ ਜੀ ਉਹ ਵੇਈ ਨਦੀ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਅਲੋਪ ਹੋਏ ਸੀ ਤੇ ਇੱਥੇ ਮੂਲ ਮੰਤਰ ਦੀ ਉਸਾਰੀ ਵੀ ਕੀਤੀ ਸੀ। ਏਕੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਉਹ ਵੇਈ ਨਦੀ, ਤੁਸੀਂ ਦਰਸ਼ਨ ਕਰ ਸਕਦੇ ਗੁਰਦੁਆਰੇ ਦੇ ਬੈਕ ਸਾਈਡ ਇਹਦਾ ਗੇਟ ਬਣਿਆ ਦਰਸ਼ਨ ਕਰਨ ਲਈ। ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਭੋਰਾ ਸਾਹਿਬ। ਭੋਰਾ ਸਾਹਿਬ ਬਣਿਆ ਇੱਥੇ, ਉਹਦੇ ਦਰਸ਼ਨ ਕਰਾਉਂਦੇ ਆ, ਅੰਦਰ ਚੱਲਦੇ ਆ।
ਤਪ ਸਥਾਨ ਹਰ ਰੋਜ਼ ਵੇਈ ਨਦੀ ਵਿੱਚੋਂ ਇਸ਼ਨਾਨ ਕਰਨ ਉਪਰੰਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਨਿਤਨੇਮ ਕਰਦੇ ਸੀ, ਅਕਾਲ ਪੁਰਖ ਜੀ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਸਨ। ਇਸ ਤਰ੍ਹਾਂ ਗੁਰੂ ਜੀ ਨੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇਸ ਸਥਾਨ ਤੇ ਤਪ ਕੀਤਾ। ਬਾਕੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾ ਦਿੱਤੇ ਨੇ। ਬਾਕੀ ਤੁਹਾਨੂੰ ਬਾਹਰ ਇੱਥੇ ਜੋ ਮੇਲਾ ਚੱਲ ਰਿਹਾ ਉਹਦੇ ਸਾਰੇ ਤੁਹਾਨੂੰ ਵਿਖਾਉਂਦੇ ਆ। ਚੱਲਦੇ ਬਾਹਰ।
ਤੁਹਾਨੂੰ ਸਾਰੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਗੁਰਦੁਆਰੇ ਦੇ ਦਰਸ਼ਨ ਕਰਾ ਦਿੱਤੇ ਨੇ ਤੇ ਇਸ ਵੀਡੀਓ ਨੂੰ ਅਸੀਂ ਇੱਥੇ ਐਂਡ ਕਰਦੇ ਹਾਂ। ਮਿਲਦੇ ਕਿਸੇ ਨਵੇਂ ਵੀਡੀਓ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।